ਆਪ ਤਾਂ MLA ਨੇ ਦੂਜਾ ਵਿਆਹ ਕਰਵਾ ਲਿਆ ਤੇ ਮੇਰੇ ਬਾਰੇ ਕੋਈ ਸੋਚਿਆ ਹੀ ਨਹੀਂ, ਤੇ ਵੋਟ ਪਾਈ ਦਾ ਵੀ ਮੈਨੂੰ ਕੋਈ ਫਾਇਦਾ ਨਹੀਂ ਹੋਇਆ ਜ਼ਿਆਦਾ। ਤੇ ਮੈਨੂੰ ਕੋਈ ਯੂਪੀ ਜਾਪੀ ਵੱਲੋਂ ਹੀ ਲਿਆ ਦੇ ਕੋਈ ਵਧੀਆ ਜਿਹੀ। ਤੇ ਠੰਡ ਦਾ ਮੌਸਮ ਵੀ ਲੰਘ ਗਿਆ, ਠੰਡ ਵੀ ਨਹੀਂ ਮੇਰੇ ਤੋਂ ਤਾਂ ਝੱਲੀ ਗਈ। ਤੇ ਆਪ ਤਾਂ ਦੂਜਾ ਵਿਆਹ ਕਰਵਾ ਕੇ ਹੁਣ ਬਾਹਰਲਿਆਂ ਤੋਂ ਕੈਨੇਡਾ, ਅਮਰੀਕਾ 'ਚ ਮੰਨ ਕੇ ਉਡਾਰੀਆਂ ਲਾਉਂਦਾ ਫਿਰਦਾ। ਕਦੇ ਯੂਪੀ 'ਚ ਵਗ ਗਿਆ, ਹੁਣ ਯੂਪੀ ਵਾਲੇ ਪਾਸੋਂ, ਬਿਹਾਰ ਵਾਲੇ ਪਾਸੋਂ ਵੋਟਾਂ ਮੰਗਦਾ ਫਿਰਦਾ। ਇੱਥੇ ਆ ਫਿਰਦੇ ਆ ਵਿਹਲੇ, ਵੋਟ ਪਾਈ ਦਾ ਮੈਨੂੰ ਕੋਈ ਵੀ ਫਾਇਦਾ ਨਹੀਂ ਹੋਇਆ ਯਾਰ। ਤੇ ਨਾ ਹੀ ਟਾਈਮ ਪਾਸ ਹੁੰਦਾ ਗਾ, ਨਾ ਹੀ ਟਾਈਮ ਲੰਘਦਾ। ਬਸ ਘਰੇ ਬੈਠੇ ਹੁੰਨੇ ਆ, ਸਮਾਂ ਬਰਬਾਦ ਹੋਈ ਜਾਂਦਾ ਗਾ। ਤੇ ਨਾ ਹੀ ਕੋਈ ਮੰਨ ਕੇ ਸਾਕ ਸੰਬੰਧੀ ਵਾਲਾ ਮਿਲਦਾ ਗਾ, ਨਾ ਕਰਾਉਂਦਾ ਕੋਈ। ਲੋਕ ਬਾਕੀ ਭਾਨੀ ਮਾਰ ਦਿੰਦੇ ਆ ਅੱਜ ਕੱਲ੍ਹ, ਕਹਿੰਦੇ ਕਿ ਨਸ਼ਿਆਂ ਦਾ ਦੌਰ ਚੱਲ ਰਿਹਾ ਹੈਗਾ ਅੱਜ ਕੱਲ੍ਹ ਵਾਹਵਾ। ਤੇ ਕੋਈ ਅਖੇ ਮੋਟੇ ਦਿਮਾਗ ਦਾ, ਕੋਈ ਕਾਸੇ ਦਾ, ਕਿਤੋਂ ਵੀ ਨਹੀਂ ਹੱਲ ਮਿਲ ਰਿਹਾ ਮੈਨੂੰ। ਇੱਕ ਮੈਨੂੰ ਕੋਈ ਮਰਜ਼ੀ ਨੌਕਰੀ ਦੇ ਦੇ, 5-7 ਹਜ਼ਾਰ ਦੀ ਦੇ ਦੇ ਬੇਸ਼ੱਕ। ਮੈਂ MLA ਦੇ ਪੋਸਟਰ ਆਪਦੀ ਟੈਂਕੀ ਤੇ ਲਾਏ ਸੀ ਉੱਪਰ ਚੜ੍ਹ ਚੜ੍ਹ ਕੋਠੇ ਤੇ। ਕੋਠੇ ਤੇ ਪਾਣੀ ਵਾਲੀ ਟੈਂਕੀ ਨਹੀਂ ਆਪਾਂ ਧਰ ਦਿੰਦੇ, ਉਹ ਤੇ ਵੀ ਪੋਸਟਰ ਲਾਏ, ਝੰਡੇ ਵੀ ਲਾਏ ਉਹ ਤੇ। ਤੇ ਨਾਲ ਹੀ ਮੈਂ ਮੰਨ ਕੇ ਕੋਈ ਵੀ ਨੌਕਰੀ ਮਿਲ ਜੇ, ਟਾਈਮ ਪਾਸ ਹੋਣ ਲੱਗ ਜੇ ਮੇਰਾ ਅੱਜ ਕੱਲ੍ਹ। ਨਹੀਂ ਤਾਂ ਤੁਹਾਨੂੰ ਪਤਾ ਹੀ ਆ, ਦਿਨ ਕਟੀਆਂ ਕਰਦੇ ਆ ਅੱਜ ਕੱਲ੍ਹ, ਬੈਠੇ ਆ। ਨਸ਼ਾ ਮੈਂ ਨਹੀਂ ਕਰਦਾ, ਨਹੀਂ ਅੱਜ ਕੱਲ੍ਹ ਬੰਦੇ ਨਸ਼ੇ ਬਹੁਤ ਕਰਦੇ ਰਹੇ ਆ। ਨਸ਼ਾ ਕੋਈ ਵੀ ਮੈਂ ਨਹੀਂ ਕਰਦਾ, ਨਾ ਜ਼ਰਦਾ, ਨਾ ਬੀੜੀ, ਨਾ ਸਿਗਰਟ, ਨਾ ਸੁੱਖਾ, ਨਾ ਗਾਂਜਾ, ਨਾ ਦਾਰੂ, ਕਿਸੇ ਵੀ ਚੀਜ਼ ਦਾ ਵੈਲ ਨਹੀਂ। ਕੱਲੀ ਇੱਕ ਚੀਜ਼ ਦਾ ਵੈਲ ਆ, ਚਾਹ ਦਾ। ਉਹ ਵੀ ਚਾਹ ਦਿਨ ਦੇ ਵਿੱਚ ਦੀ ਇੱਕ ਦੋ ਵਾਰੀ ਮਿਲ ਗਈ ਤਾਂ ਪੀ ਲੈਂਦੇ ਆ, ਜਾਂ ਇੱਕ ਰੋਟੀ ਦਾ ਵੈਲ ਆ, ਰੋਟੀ ਦਾ ਵੀ ਇੱਕ ਦੋ ਟਾਈਮ ਮਿਲ ਗਈ ਤਾਂ ਖਾ ਲਈਦੀ ਆ ਇੱਕ ਦੋ। ਲੋਕ ਤਾਂ ਮੰਨ ਕੇ ਜਿਹੜਾ ਵਿਆਹ ਕਰਵਾਉਂਦਾ ਹੁੰਦਾ ਗਾ ਕਿਸੇ ਦਾ, ਯਾਨੀ ਕਿ ਵਿਚੋਲਾ ਹੁੰਦਾ, ਵਿਚੋਲੇ ਨੂੰ ਛਾਂਪ ਪਾਉਂਦਾ ਹੁੰਦਾ ਗਾ। ਮੇਰੇ ਕੋਲ ਤਾਂ ਇੱਕ ਬੱਕਰੀ ਆ ਦੁੱਧ ਦੇਣ ਵਾਲੀ, ਉਹਦੇ ਮਗਰ ਦੋ ਮੇਮਣੇ ਛੋਟੇ ਛੋਟੇ, ਤੇ ਮੈਂ ਤਾਂ ਉਹੀ ਦੇ ਦੂੰਗਾ।
ਤੇ ਹੋਰ ਤਾਂ ਮੇਰੇ ਕੋਈ ਕੁਛ ਦੇਣ ਨੂੰ ਹੈ ਵੀ ਨਹੀਂ ਗਾ। ਜੇ ਕੋਈ ਨੌਕਰੀ ਦੇ ਦਿੰਦਾ ਤਾਂ ਵੀ ਕਰ ਲੈਂਦਾ ਮੈਂ, ਫੇਰ ਵੀ ਪੈਸੇ ਇਕੱਠੇ ਕਰਕੇ ਕੋਈ ਨਾ ਕੋਈ ਸ਼ਾਂਪ ਹੀ ਦੇ ਦਿੰਦਾ, ਬਣਾ ਲੈਂਦਾ ਮੈਂ।